ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਸਦਰ ਖਾਂ, ਬਿਲਕੁਲ ਕੋਟ ਈਸੇ ਖਾਂ ਤੋਂ ਦੋਸਤੋ ਧਰਮਕੋਟ ਰੋਡ ਦੇ ਉੱਪਰ ਪਿੰਡ ਹੈਗਾ। 3 ਕਿਲੋਮੀਟਰ ਦੀ ਦੂਰੀ ਆ ਪਿੰਡ ਕੋਟ ਸਦਰ ਖਾਂ ਦੀ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਦੋਸਤੋ ਇਸ ਪਿੰਡ ਨੂੰ। ਵੀਰ ਸੋਨੂ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਤੁਹਾਨੂੰ ਆਪਾਂ ਇਸ ਘਰੋਂ ਕਾਫੀ ਦਿਖਾਈ ਦੇ ਆ। ਰੇਟ ਜਿਹੜਾ ਦੋਸਤੋ ਮੇਨ ਗੱਲ ਕਰ ਲਈਏ, ਰੇਟ ਜਾਇਜ਼, ਬਿਲਕੁਲ ਵਾਜਬ ਰੇਟ ਹੁੰਦੇ ਆ। ਤੇ ਅੱਜ ਦੋ ਵੈੜਾਂ ਹੋਣਗੀਆਂ ਇਸ ਵੀਡੀਓ ਦੇ ਵਿੱਚ। ਇੱਕ ਜਰਸੀ ਵਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਦੁੱਧ ਤੇ ਆ, ਤਸੱਲੀ ਕਰ ਸਕਦੇ ਹੋ ਚਵਾਈ ਕਰਕੇ। ਇੱਕ ਗੱਭਣ ਵੈੜ ਦਿਖਾ ਦਾਂਗੇ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ, ਠੀਕ ਹੈ ਜੀ। ਗੱਭਣ ਵੈੜ ਆ, ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ ਹਫਤਾ 5 ਦਿਨ ਬਾਕੀ ਹੈ ਸੂਣ ਦੇ ਵਿੱਚ। ਅੱਜ 16 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 9:30 ਵਜੇ ਮਾਰਨਿੰਗ ਟਾਈਮ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਸੋਨੂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ।
ਠੀਕ ਆ। ਅੱਛਾ ਸੋਨੂ ਵੀਰੇ, ਪਸ਼ੂ ਦੋ ਵਿਕਾਊ ਆ। ਤੇ ਪਿਛਲੀ ਵੀਡੀਓ 'ਚ ਵੀ ਆਪਾਂ ਪਾਈਆਂ ਸੀ, ਵਹਿੜਾਂ ਜ਼ਿਆਦੀਆਂ ਆਪਣੇ ਕੋਲ ਆਉਂਦੀਆਂ ਹਨ ਤੇ ਰੇਟ ਵਾਜਬੀ ਆ।
ਹਾਂਜੀ ਹਾਂਜੀ ਵੀਰ। ਹਾਂਜੀ ਹਾਂਜੀ।
ਪਿਛਲੀ ਵਾਰੀ ਵੀ ਮੈਨੂੰ ਲੱਗਦਾ ਪਸ਼ੂ ਵਧੀਆ ਸੇਲ ਹੋ ਗਏ ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਅੱਜ ਦੋ ਵਹਿੜਾਂ ਆਪਾਂ ਦਿਖਾ ਦੇਣੀਆਂ ਨੇ, ਤੇ ਇੱਕ ਗੱਭਣ ਤੇ ਇੱਕ ਤਾਜੀ ਸੂਈ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ, ਜਿਹੜੀ ਇਹ ਵਹਿੜ ਹੈਗੀ ਆ,
ਵੀਰ ਜੀ ਨੇ ਦੂਸਰੇ ਸੂਏ ਸੂਣਾ ਹੈ।
ਦੂਸਰਾ ਸੂਆ, ਤੇ ਦਿਨ ਕਿੰਨੇ ਕੁ ਲੈਂਦੀ?
ਹਾਂਜੀ ਹਾਂਜੀ। ਦਿਨ ਲੈ ਜਾਏਗੀ 4-5।
4-5।
ਹਾਂਜੀ ਹਾਂਜੀ।
ਠੀਕ ਹੈ ਭਰਾ, 4-5 ਦਿਨ ਦੋਸਤੋ ਲੈ ਜੂਗੀ। ਠੀਕ ਆ, ਹਾਈਟ ਦਰਮਿਆਨੀ ਆ। ਕੋਈ ਦੂਰੋਂ ਨੇੜਿਓਂ ਵੀਰ ਨੇ ਆਉਣਾ, ਮੈਂ ਤੁਹਾਨੂੰ ਇੱਕ ਵਾਰੀ ਥੋੜਾ ਦੂਰੀ ਤੋਂ ਦਿਖਾ ਦਿੰਦਾ। ਕੋਈ 3-4 ਕਰਮ ਪਿੱਛੇ ਹਟ ਕੇ ਮੈਂ ਤੁਹਾਨੂੰ ਦਿਖਾ ਰਿਹਾ। ਹਾਈਟ ਬਿਲਕੁਲ ਦਰਮਿਆਨੀ ਹਾਈਟ ਆ, ਰੇਟ ਪੜਤਾ ਜਾਇਜ਼ ਹੋਊਗਾ, ਵਹਿੜ ਚੰਗੀ ਆ, ਮਨ ਨੂੰ ਲੱਗੂਗੀ ਪਸੰਦ ਆ। ਥੋੜੇ ਜਿਹੇ ਪੱਠੇ ਖਾ ਕੇ ਦੋਸਤੋ ਪਸ਼ੂ ਰੱਜਣ ਵਾਲਾ ਪਸ਼ੂ ਆ। ਤੇ ਦੁੱਧ ਤਕਰੀਬਨ ਚੰਗੀ ਉਮੀਦ ਕਰ ਸਕਦੇ ਆ ਵੀ 10 11 ਲੀਟਰ, 12 ਲੀਟਰ, 11 ਲੀਟਰ ਤੱਕ, ਅੱਬਲ 10 ਲੀਟਰ ਤੱਕ ਵੀ ਤੁਸੀਂ ਮੰਨ ਲਓਗੇ ਤੇ 10 ਲੀਟਰ ਤੱਕ ਵੀ ਦੁੱਧ ਚਵਾ ਦੂਗੀ। ਕਿਉਂ ਬਾਈ ਸੋਨੂੰ, ਵੈਸੇ ਤੁਹਾਡਾ ਵੀ ਚਲੋ ਵਪਾਰ ਦਾ ਕੰਮ ਆ, ਦੁੱਧ ਨਾਰਮਲ ਇੰਨਾ ਪਾਉਣਾ ਵੀ ਚਾਹੀਦਾ।
ਚਾਹੀਦਾ ਜੀ 12 ਕਿਲੋ ਚਾਹੀਦਾ, ਭੈਣ ਤੈਨੂੰ 10-12 ਕਿਲੋ ਆਰਾਮ ਨਾਲ ਦੇਣਾ ਚਾਹੀਦਾ, ਚਾਰੂ ਚੂਰੂ ਬਹੁਤ ਹੈ।
10 ਚਾਰੂ ਚੂਰੂ ਨਾਲੇ ਇਹਨਾਂ ਵੀ ਥੋੜਾ ਜਿਹਾ ਪੱਠੇ ਡੱਕੇ ਘੱਟ ਖਾ ਕੇ ਪਸ਼ੂ ਰੱਜਣ ਵਾਲਾ ਹੈ, ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਤੇ ਆ ਦਿਖਾਈਏ ਮਾੜਾ ਜਿਹਾ, ਲਾਇਓ ਪਿਛਲੇ ਪਾਸੇ। ਆਹ ਲਓ ਜੀ, ਆਹ ਦੇਖੋ ਜੀ, ਕ੍ਰੋਸ ਬਰੀਡ ਆ। ਠੀਕ ਆ ਜੀ, ਕ੍ਰੋਸ ਬਰੀਡ ਆ। ਤੇ ਬਾਕੀ ਥਣ ਥੁਣ ਜਿਹੜਾ ਤੁਹਾਨੂੰ ਇਹ ਬਿਲਕੁਲ ਐਨ ਕੋਲੋਂ ਦਿਖਾਉਣੇ ਆ। ਆਹ ਦੇਖੋ ਜੀ, ਪਹਿਲਾਂ ਨਹੀਂ ਸੂਣੀ ਹੈ ਜੀ, ਦੂਸਰੇ ਆ ਹਨਾ।
ਨਹੀਂ, ਦੂਸਰੇ ਆਈ ਆਪਾਂ ਐਵੇਂ ਕਹੀ ਜਾਈਏ ਪਹਿਲਾਂ ਕੀ ਫਾਇਦਾ।
ਠੀਕ, ਦੂਸਰੇ ਸੂਏ ਆ, ਦੂਜਾ ਸੂਆ। ਤੇ ਵਿੱਥੀ ਬੁੱਥੀ ਬੇਸ਼ੱਕ ਦੋਸਤੋ ਥੋੜੀ ਜਿਹੀ ਤੁਹਾਨੂੰ ਘੱਟ ਨਜ਼ਰ ਆਊਗੀ ਕਿਉਂਕਿ ਲੇਵਾ ਭਰਦੀ ਪਈ ਆ। ਆਹ ਤੁਸੀਂ ਵੇਖੋਗੇ ਬੈਕ ਸਾਈਡ ਤੋਂ ਲੇਵਾ ਆਵੇ, ਢਿੱਲ ਢੁੱਲ ਕਾਫੀ ਆ। ਆਹ ਦੇਖੋ, ਤਾਂ ਤਿੱਪਣ ਤੁੱਪਣ ਕਿਵੇਂ ਆ ਸੋਨੂੰ ਭਾ?
ਫੁੱਲ ਵਧੀਆ ਜੀ।
ਠੀਕ ਆ ਜੀ, ਤਿੱਪਣ ਵੀਰਾਂ ਦਾ ਵੀ ਫੁੱਲ ਵਧੀਆ। ਤੇ ਆਹ ਫੇਸ ਕੁਆਲਿਟੀ ਆ, ਤੇ ਆਹ ਥਣ ਲੇਵਾ ਵੇਖੋ ਜੀ, ਠੀਕ ਆ। ਰੇਟ ਵੀ ਬਿਲਕੁਲ ਜਾਇਜ਼ ਆ, ਛੋਟਾ ਰੇਟ ਆ ਦੋਸਤੋ, ਵੈੜ ਦੇ ਹਿਸਾਬ ਨਾਲ ਵੈੜ ਵੀ ਬਿਲਕੁਲ ਛੋਟੇ ਕੱਦ ਕਾਠ ਦੀ ਆ। ਰੇਟ ਵੀ ਪੁੱਛ ਲੈਂਦੇ ਆ। ਸੋਨੂੰ ਬਾਈ ਦੇ ਲੈ ਕਿੱਥੋਂ ਕੁ ਤੱਕ ਵੀਰੇ ਮੁੱਲ ਡਿਮਾਂਡ?
30,000 ਰੁਪਈਆ ਮੁੱਲ ਮੰਗਦੇ ਆ, ਮਾਨਤਾਨ ਕਰ ਦਾਂਗੇ।
30,000 ਦੇ ਵਿੱਚੋਂ।
ਹਾਂਜੀ ਹਾਂਜੀ।
ਠੀਕ ਆ ਜੀ। ਤੇ 30,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਕੋਈ ਮਾਨਤਾਨ ਉਹ ਹੋ ਜਾਊਗਾ, ਠੀਕ ਆ। ਬੱਚੀ ਪਸੰਦ ਆਊਗੀ ਤੁਹਾਨੂੰ, ਸੂਆ ਦੂਜਾ ਬਣੂਗੀ, ਹਜੇ 5-6 ਦਿਨ ਬਾਕੀ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਜਰਸੀ ਅਗਲੀ ਵੈੜ ਦਿਖਾਉਣੇ ਆ ਤੇ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ। ਸੋਨੂੰ ਵੀਰ, ਕੀ ਇਨਫੋਰਮੇਸ਼ਨ ਇਸ ਵੈੜ ਦੀ?
ਆ ਵੀਰ ਜੀ ਪਹਿਲੇ ਸੂਏ ਸੂਈ ਹੈ, ਮੂੰਹੋਂ ਚਾਰ ਦੰਦ ਵੱਛੀ ਹੈ।
ਪਹਿਲਾ ਸੂਆ ਸੂਈ ਆ, ਜਰਸੀ ਆ, ਥੋੜਾ ਜਿਹਾ ਪੱਖ ਜਿਵੇਂ ਪੰਜਾਬ ਦੀ ਜਰਸੀ ਆ ਜਾਂਦੀ ਹੈ ਨਾ, ਵੱਡੀ ਹੈ ਨਾ ਥੋੜੀ, ਹਨਾ, ਵੱਡੀ ਜਰਸੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਪੰਜਾਬ ਦੀ ਆ ਜੀ, ਆਪਾਂ ਐਵੇਂ ਕਹੀਏ। ਹਾਂਜੀ।
ਤੇ ਸੋ ਪਹਿਲਾ ਸੂਆ ਤੇ ਮੂੰਹੋਂ ਦੰਦੋਂ ਚੌਗੀ ਆ, ਦਿਖਾ ਦਈਏ ਜੀ।
ਚਾਰ ਦੰਦ ਆ ਜੀ। ਹਾਂਜੀ ਹਾਂਜੀ।
ਆਹ ਲਓ ਜੀ, ਚਾਰ ਦੰਦ ਦੋਸਤੋ, ਮੂੰਹੋਂ ਦੰਦੋਂ ਵੇਖੋ ਬਿਲਕੁਲ ਚੌਗੀ ਹੈ ਜੀ। ਆਹ ਕਰੋ ਚੈੱਕ, ਠੀਕ ਆ, ਚਾਰ ਦੰਦ ਆ। ਤੇ ਦਿਨ ਸੋਨੂੰ ਬਾਈ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ 10 ਦਿਨ ਹੋ ਗਏ ਆ।
10 ਦਿਨ ਹੋ ਗਏ ਆ। ਬੱਚਾ ਥੱਲੇ ਤੇ ਕੀ ਸੀਗਾ?
ਹਾਂਜੀ ਹਾਂਜੀ। ਵੱਛਾ ਜੀ।
ਮੇਲ ਕਾਫ।
ਹਾਂਜੀ ਹਾਂਜੀ।
ਠੀਕ ਆ ਜੀ। ਮਗਰ ਜਿਹੜਾ ਦੋਸਤੋ ਬੱਚਾ ਹੈ ਉਹ ਮੇਲ ਕਾਫ ਆ, ਠੀਕ ਆ ਜੀ। 10 ਕੁ ਦਿਨ ਦਾ ਜਿਹੜਾ ਸਮਾਂ, ਟੋਟਲ 10 ਕੁ ਦਿਨ ਹੋ ਗਏ ਆ। ਬੱਚਾ ਜਿਹੜਾ ਤੁਸੀਂ ਵੇਖ ਸਕਦੇ ਹੋ ਪਿਓਰ ਮਗਰ ਜਿਹੜਾ ਦੋਸਤੋ ਜਰਸੀ ਦੇ ਵਿੱਚ ਮੇਲ ਕਾਫ ਆ, ਠੀਕ ਆ। ਸੋ ਵੱਛੀ ਜਿਹੜੀ ਦੋਸਤੋ ਚੰਗੀ ਆ, ਮੂੰਹੋਂ ਚਾਰ ਦੰਦ ਆ। ਤੇ ਚਵਾਈ ਸੋਨੂੰ ਫਿਰ ਸੁਬਾਹ ਕਿੰਨੇ ਕੁ ਵਜੇ ਕੀਤੀ ਆ?
ਵੀਰ ਜੀ ਤੜਕੇ 5 ਵਜੇ ਦੀ ਚਵਾਈ ਆ ਆਪਣੀ।
5 ਵਜੇ ਦੀ ਆ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਹੁਣ ਫਿਲਹਾਲ ਆਪਾਂ ਵੀਡੀਓ ਦਾ ਟਾਈਮ 9:30 ਵਜੇ ਦੱਸਿਆ ਵੀ ਜਿਹੜਾ ਬਿਲਕੁਲ ਕਰੈਕਟ ਹੈਗਾ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ।
ਤੇ ਦੁੱਧ ਹੁਣ 10ਵੇਂ 11ਵੇਂ ਦਿਨ ਦੇ ਵਿੱਚ ਅੱਜ ਕਿੰਨਾ ਜਿਹੜਾ ਹੁਣ ਆਪਾਂ ਚੋ ਰਹੇ ਆ?
ਦੁੱਧ ਵੀਰ ਜੀ 11 ਕਿੱਲੋ ਹੈ।
11 ਕਿੱਲੋ
ਹਾਂਜੀ ਹਾਂਜੀ, ਨਾ ਘੱਟ ਤੇ ਨਾ ਵੱਧ।
ਜਿਹੜਾ ਬਿਲਕੁਲ ਐਂ ਚਵਾ ਦਾਂਗੇ, 11 ਕਿੱਲੋ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ, 11 ਕਿੱਲੋ ਵੀਰ ਜੀ, ਖੁੱਲਾ ਡੁੱਲਾ ਹੋਵੇ।
ਠੀਕ ਹੈ ਵੀਰੇ, ਖੋਲ।
ਹਾਂ, ਵੱਛੀ ਦੁੱਧ ਚਵਾ ਦੇਗੀ 15 ਕਿੱਲੋ ਜਦੋਂ ਕੜਕ ਵੀ ਚੱਲ ਪਿਆ।
ਅੱਛਾ ਜੀ, ਠੀਕ।
ਹਾਂਜੀ ਹਾਂਜੀ।
ਮੈਲਿਓ ਚੱਲਣ ਤੋਂ ਬਾਅਦ ਵੀਰ ਕਹਿੰਦਾ ਹੈ ਵੀ ਦੁੱਧ ਉੱਪਰ ਵੀ ਚਵਾ ਦੂਗੀ 12 ਲੀਟਰ ਤੋਂ, ਜਿੰਨੀ ਵੀ ਕਿਸੇ ਦੀ ਚੰਗੀ ਸੇਵਾ ਹੋਈ। ਥਣ ਥੁਣ ਦੋਸਤੋ ਪਹਿਲਣ ਦੇ ਹਿਸਾਬ ਨਾਲ ਵੇਖੀਏ ਤੇ ਅਗਲੇ ਥਣ ਬਿਲਕੁਲ ਸਾਈਜ਼ ਵਿੱਚ ਇੱਕ ਸਾਰ ਨੇ ਤੇ ਮਗਰਲੇ ਥਣ ਬਿਲਕੁਲ ਤੁਸੀਂ ਵੇਖੋਗੇ ਤੇ ਇੱਕ ਸਾਰ ਹੈਗੇ ਆ, ਠੀਕ ਆ। ਥਣ ਚੱਡੇ ਦੀ ਬਿਲਕੁਲ ਸਾਫ਼ ਤੇ ਨਵੀਂ ਵੱਛੀ ਆ ਬਿਲਕੁਲ, ਠੀਕ ਹੈ ਜੀ। ਮੂੰਹੋਂ ਚੌਗੀ ਹੈ ਦੋਸਤੋ, ਪਸੰਦ ਆਊਗੀ ਵੱਛੀ ਤੇ ਰੇਟ ਪੜਤਾ ਵੀ ਪੁੱਛਾਂਗੇ। ਤੇ 11 ਕਿੱਲੋ ਦੁੱਧ ਦੀ ਚਵਾਈ ਆ ਜਿਹੜੀ ਇਸ ਵੈੜ ਦੇ ਕੋਲ ਆ। ਸੋ ਜਿਸ ਵੀਰ ਨੇ ਖਰੀਦਣੀ ਆ, ਆਪਦੀ ਤਸੱਲੀ ਆ ਦੁੱਧ ਦੀ ਜ਼ਰੂਰ ਤੁਸੀਂ ਦੋ ਟਾਈਮ ਕਰ ਲਿਓ। ਚਵਾਈ ਕਰਕੇ ਚੈੱਕ ਪਾਸ ਕਰਨੀ ਚਾਹੁੰਦੇ ਹੋ ਤਾਂ ਪਿੰਡ ਕੋਟ ਸਦਰ ਖਾਂ ਤੁਹਾਨੂੰ ਜਿਹੜੀ ਵਿਜ਼ਿਟ ਕਰਨੀ ਪਊਗੀ, ਠੀਕ ਆ। ਬਾਕੀ ਇੱਕ ਵਾਰੀ ਆ ਥਣ ਥੁਣ ਜ਼ਰੂਰ ਵੇਖੋ।
ਅੱਛਾ ਸੋਨੂੰ ਵੀਰੇ, ਫਿਰ ਲੈਣ ਦੇਣ ਮੁੱਲ ਇਹਦਾ ਕੀ ਕੀਤਾ?
ਇਹਦਾ 46,000 ਰੁਪਈਆ ਮੰਗਦੇ ਆ ਵੀਰ ਜੀ, ਮਾਨ।
46,000?
ਹਾਂਜੀ, ਮਾਨ ਤਾਨ ਕਰ ਦਾਂਗੇ।
46,000 ਚੋਂ?
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਚਵਾ ਚਬੂ ਪਸਮਾ ਇੱਕ ਨੰਬਰ?
ਮੈਂ ਵੀਰ ਜੀ ਪੂਰ ਛੱਟੇ ਦੀ ਥਣ ਦੀ ਗਾਰੰਟੀ ਆਪਣੀ ਹੋਵੇਗੀ, ਵੱਧ ਘੱਟ ਦੀ।
ਠੀਕ ਹੈ ਵੀਰੇ। ਤੇ ਨੰਬਰ ਆਪਣੇ ਬੋਲ ਦਈਏ ਜੀ।
ਹਾਂਜੀ ਹਾਂਜੀ। 8872218319।
ਠੀਕ ਹੈ, 88722 18319।
18319। ਹਾਂਜੀ ਹਾਂਜੀ ਵੀਰ।
ਇਹ ਮੇਰੇ ਨਾਲ ਦੋਸਤੋ ਵੀਰ ਸੋਨੂੰ ਪਿੰਡ ਕੋਟ ਸਦਰ ਖਾਂ ਤੋਂ ਸੀਗੇ। ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਆ। ਆਪਦਾ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ, ਟਾਈਮ ਟੂ ਟਾਈਮ ਜਿਹੜਾ ਦੋਸਤੋ ਕੰਟੈਕਟ ਕਾਲ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।